ਮਤੁ ਜਾਣ ਸਹਿ ਗਲੀ ਪਾਇਆ। ਹੇ ਪ੍ਰਾਣੀ, ਇਸ ਜੀਵਨ ਦੇ ਵਿੱਚ ਹਮੇਸ਼ਾ ਇਹੀ ਨਾ ਸਮਝ ਕਿ ਪਰਮਾਤਮਾ ਨੂੰ ਸਹਿ, ਸਹਿ ਮਤਲਬ ਤੈਂ ਗੱਲੀਂ, ਗੱਲੀਂ ਮਤਲਬ ਗੱਲਾਂ ਨਾਲ ਹੀ ਪਾ ਲੇਗਾ। ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਹੈ ਕਿ ਕੱਲਾ ਗੱਲੀਂ, ਗੱਲੀਂ ਕਿਤਨੀ ਵੀ ਤਰ੍ਹਾਂ ਦੀਆਂ ਚੰਗੀਆਂ ਗੱਲਾਂ, ਮੰਦੀਆਂ ਗੱਲਾਂ, ਮਾੜੀਆਂ, ਚੰਗੀਆਂ, ਗਿਆਨਵਾਨ, ਅਗਿਆਨਵਾਨ, ਕੰਮ ਦੀਆਂ, ਬੇਕੰਮੀਆਂ ਗੱਲਾਂ, ਕੋਈ ਵੀ ਗੱਲਾਂ, ਇਹ ਸਾਰੀਆਂ ਗੱਲਾਂ ਦੀ ਗੱਲ ਕਰਤੀ ਕਿ ਕੱਲੀਆਂ ਗੱਲਾਂ ਨਾਲ ਨਹੀਂ ਪਾਇਆ ਜਾ ਸਕਦਾ। ਇਹਦਾ ਮਤਲਬ ਕੱਲਾ ਨਾਮ ਸਿਮਰਨ ਕਰਕੇ ਵੀ ਨਹੀਂ ਪਾਇਆ ਜਾ ਸਕਦਾ। ਗੁਰਬਾਣੀ ਖੁਦ ਕਹਿੰਦੀ ਹੈ ਕਿ ਕੱਲਾ ਗੁਰਬਾਣੀ ਪੜ੍ਹ ਕੇ ਹੀ ਨਹੀਂ ਪਾਇਆ ਜਾ ਸਕਦਾ। ਫਿਰ ਕਿਵੇਂ ਪਾਇਆ ਜਾ ਸਕਦਾ? ਮੰਨੇ ਕੀ ਗਤ ਕਹੀ ਨਾ ਜਾਏ। ਮੰਨ ਕੇ, ਤੁਸੀਂ ਮੈਨੂੰ ਦੱਸੋ, ਟੀਚਰ ਨੂੰ ਟੀਚਰ ਜੀ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ ਕਹਿਣ ਨਾਲ ਵਧੀਆ ਭਾਵ ਬਣਦਾ ਕਿ ਉਹਨਾਂ ਦੀ ਕਹੀ ਗੱਲ ਮੰਨਣ ਨਾਲ ਵੀ? ਤੁਸੀਂ ਉਹਨਾਂ ਦੀ ਕਹੀ ਗੱਲ ਮੰਨੋ ਨਾ ਤੇ ਜਾ ਕੇ ਗੁੱਡ ਮਾਰਨਿੰਗ ਟੀਚਰ, ਸਤਿ ਸ੍ਰੀ ਅਕਾਲ ਟੀਚਰ ਜੀ। ਦੱਸੋ, ਜੇ ਆਪਾਂ ਉਹਨਾਂ ਦੀ ਗੱਲ ਮੰਨਾਂਗੇ। ਇਹੀ ਗੁਰਬਾਣੀ ਕਹਿੰਦੀ, ਕੱਲੀਆਂ ਗੱਲਾਂ ਕਰਨ ਨਾਲ, ਗੱਲਾਂ ਸੁਣਨ ਨਾਲ ਨਹੀਂ ਗੱਲ ਬਣਨੀ। ਜਦੋਂ ਅਮਲ ਕਰੋਗੇ, ਜਦੋਂ ਨਾਮ ਸਿਮਰਨ ਦੇ ਨਾਲ ਨਾਲ ਕਿਸੇ ਦਾ ਭਲਾ ਕਰੋਗੇ, ਕਿਸੇ ਲੋੜਵੰਦ ਦਾ ਸਹਾਰਾ ਬਣੋਗੇ, ਫੇਰ ਬੁੱਕਤ ਪੈਣੀ ਆ ਪੂਰੀ, ਫੇਰ ਪੂਰੇ ਨੰਬਰ ਪੈਣੇ ਨੇ। ਪਹਿਲਾਂ ਤਾਂ ਕੋਈ ਨਹੀਂ, ਚਾਹੇ ਜਿੰਨਾ ਮਰਜ਼ੀ ਕੋਈ ਜਿੱਦਾਂ ਦਾ ਮਰਜ਼ੀ ਭੇਖ ਧਾਰਨ ਕਰ ਲਵੇ, ਜਿੰਨੀਆਂ ਮਰਜ਼ੀ ਕੱਲੀਆਂ ਕੀ ਕਹਿੰਦੇ ਆ ਗੱਲਾਂ ਕਰੀ ਜਾਵੇ, ਨਾਮ ਸਿਮਰਨ ਕਰੀ ਜਾਵੇ, ਚਾਹੇ ਮਾਲਾ ਫੇਰੀ ਜਾਵੇ, ਜੱਗ ਕਰੀ ਜਾਵੇ, ਜੋ ਮਰਜ਼ੀ ਕਰੀ ਜਾਵੇ। ਭਲਾ, ਕੁਟੀਆ ਭਲਾ ਕਿਉਂ ਕਰਾਉਂਦੀ ਆ? ਕੁਟੀਆ 'ਚ ਸਾਡੇ ਕੋਲ ਵੀ ਬਹੁਤ ਸੱਜਣ ਇਦਾਂ ਦੇ ਆਏ ਨੇ ਵੀ ਸੰਤ ਜੀ ਸਾਡਾ ਆਹ ਨਹੀਂ ਬਣਿਆ ਜੀ, ਸੰਤ ਜੀ ਸਾਨੂੰ ਆਹ ਚਾਹੀਦਾ। ਜਦੋਂ ਉਹਨਾਂ ਨੂੰ ਪੁੱਛੀਦਾ ਵੀ ਭਾਈ ਕੋਈ ਭਲੇ ਦਾ ਕੰਮ ਕੀਤਾ ਜਾਂ ਫਲਾਨੀ ਜਗ੍ਹਾ ਕਿਸੇ ਦਾ ਭਲਾ ਕਰ ਦੋ ਜਾ ਕੇ, ਜਿਹੜੇ ਚੰਗੇ ਹੁੰਦੇ ਨੇ ਉਹ ਵਿਚਾਰੇ ਭਲਾ ਕਰ ਦਿੰਦੇ ਨੇ, ਉਹਨਾਂ ਦੇ ਕੰਮ ਬਣ ਜਾਂਦੇ ਨੇ, ਪਰਮਾਤਮਾ ਹੀ ਬਣਾਉਂਦਾ। ਬਟ ਜਿਹੜੇ ਭੱਜ ਜਾਂਦੇ ਨੇ, ਉਹ ਮੇਰੇ ਸ਼ਾਗਿਰਦ ਮੁੜ ਕੇ ਮੈਨੂੰ ਕਹਿੰਦੇ ਵੀ ਸੰਤ ਜੀ ਉਹ ਤਾਂ ਚਲ ਗਏ। ਮੈਂ ਕਿਹਾ ਵੀ ਉਹਨਾਂ ਦੀ ਸੁਰਤੀ ਉਹਨਾਂ ਦੀ ਸੀ, ਪਰਖੇ ਗਏ। ਪਰਖਣ ਲਈ ਵੀ ਕਈ ਵਾਰੀ ਇਦਾਂ ਦੀ, ਕੀ ਕਹਿੰਦੇ ਆ, ਲੀਲਾ ਖੇਡਣੀ ਪੈਂਦੀ ਆ। ਹਰ ਕੋਈ ਗੁਰਮੁਖ ਨਹੀਂ ਹੋ ਸਕਦੇ, ਹਰ ਕੋਈ ਮਨਮੁਖ ਨਹੀਂ ਹੋ ਸਕਦੇ। ਤੇ ਇਸ ਕਰਕੇ ਇਹ ਸੱਤ ਦਾ ਮਾਰਗ ਆ, ਇੱਥੇ ਪਰਖਾਂ, ਇਮਤਿਹਾਨ ਬਹੁਤ ਬਹੁਤ ਹੁੰਦੇ ਨੇ, ਪੈਰ ਪੈਰ ਤੇ ਹੁੰਦੇ ਨੇ। ਕਹਿੰਦੇ ਨਾ, ਜਦੋਂ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਮੈਂ ਉਹੀ ਗੱਲ ਕਰਦਾ ਵੀ ਇੱਥੇ ਪਰਖ ਹੁੰਦੀ ਹੈ, ਇਮਤਿਹਾਨ ਹੁੰਦੇ ਨੇ, ਫੇਰ ਕਿਤੇ ਜਾ ਕੇ ਲੱਖਾਂ ਕਰੋੜਾਂ ਚੋਂ ਕੋਈ ਇੱਕ ਸੱਜਣ ਉਸ ਅੱਲਾ ਦਾ ਪਿਆਰਾ ਮਿਲਦਾ, ਨਹੀਂ ਤਾਂ ਸਾਰੇ ਵਿਸ਼ ਨਾਲ, ਮਨੋਕਾਮਨਾ ਨਾਲ ਹੀ ਜੁੜੇ ਹੋਏ ਹੁੰਦੇ ਨੇ ਜਾਂ ਮਿਲਦੇ ਨੇ ਸੰਸਾਰ ਤੇ। ਕੋਈ ਇੱਕ ਹੀ ਹੈ ਜਿਹੜਾ ਪਰਮਾਤਮਾ ਲਈ ਭਲਾ ਕਰਦਾ। ਸੱਚਾ ਸੌਦਾ ਪਰਮਾਤਮਾ ਨੂੰ ਸਮਰਪਿਤ, ਅਕਾਲ ਪੁਰਖ ਨੂੰ ਸਮਰਪਿਤ ਸੌਦਾ ਸੀ। ਉੱਥੇ ਕੋਈ ਮੂਹਰੇ ਮਨਸ਼ਾ ਨਹੀਂ ਸੀ ਰੱਖੀ ਕਿ ਮੈਂ ਇਹਨਾਂ ਨੂੰ ਸਾਰਿਆਂ ਨੂੰ ਭੁੱਖਿਆਂ ਨੂੰ ਭੋਜਨ ਖਵਾ ਰਿਹਾ, ਇਹਨਾਂ ਨੂੰ ਮਕਾਨ ਪਾ ਕੇ ਦੇ ਰਿਹਾ, ਇਹਨਾਂ ਲੜਕੀਆਂ ਦੇ ਵਿਆਹ ਕਰ ਰਿਹਾ, ਗਰੀਬਾਂ ਦਾ ਆਸਰਾ ਬਣ ਰਿਹਾ ਤੇ ਵੀ ਮੇਰੀ ਆਹ ਮਨਸ਼ਾ ਪੂਰੀ ਹੋਵੇ, ਕੋਈ ਉਹ ਨਹੀਂ ਸੀ। ਇਹ ਗੱਲ ਹੈ ਵੀ ਜੇ ਗੁਰੂ ਨੂੰ, ਰੱਬ ਨੂੰ ਪਾਉਣਾ ਤਾਂ ਨਾਮ ਸਿਮਰਨ ਦੇ ਨਾਲ ਨਾਲ ਕਿਸੇ ਦਾ ਭਲਾ ਕਰਨਾ ਵੀ ਜ਼ਰੂਰੀ ਹੈ।